ਜ਼ਹਿਰੀਲੀ ਸ਼ਰਾਬ ਪੀਣ ਨਾਲ ਹੁਣ ਤੱਕ ਜੋ ਸਾਡੇ ਕੋਲੇ মোটামুটি 17 ਦੇ ਕਰੀਬ ਹਨ ਉਹ ਹੀ ਮੌਤਾ ਹੋਈਆਂ ਇੱਕ ਮਤਲਬ ਕਤਲ ਹੀ ਨਹੀਂ ਅਸਲ 'ਚ ਮੌਤਾ ਨਹੀਂ ਭਾਵੇਂ ਕੋਈ ਪਾਵਰਫੁੱਲ ਹੋਵੇ ਭਾਵੇਂ ਪਾਵਰਫੁੱਲ ਰਿਆ ਹੋਵੇ ਭਾਵੇਂ ਕੋਈ ਜਿੰਨਾ ਮਰਜੀ ਉਹਦੀ ਸਰਕਾਰ ਦੇ ਦਵਾਰੇ ਪਹੁੰਚ ਹੋਵੇ ਜਾਂ ਵਟਐਵਰ ਬਖਸ਼ਿਆ ਨਹੀਂ ਜਾਊਗਾ ਇਹ ਕੰਮ ਦੇਖੋ ਪੁਲਿਸ ਦੀ ਜਾਂ ਬਿਊਰੋਕ੍ਰੇਸੀ ਦੀ ਜਾਂ ਪੋਲੀਟੀਕਲ ਸ਼ਹਿਰ ਤੋਂ ਬਿਨਾ ਤਾਂ ਹੋ ਨਹੀਂ ਸਕਦਾ ਉਦੋਂ ਦੇ ਜਿਹੜੇ ਜਿਹੜਾ ਹਲਕਾ ਪੈਂਦਾ ਉਹਨਾਂ ਦਾ ਉਹਨਾਂ ਦਾ ਨਾਂ ਤਾਂ ਸਮਗਲਿੰਗ ਤੇ ਵਿੱਚ ਜਮਾਨਤ ਤੇ ਨੇ ਉਹ ਤਾਂ ਅਹ थाना ਮਜੀਠਾ ਤੇ थाना ਕੱਤੂ ਨੰਗਲ ਦੇ ਕਈ ਪਿੰਡਾਂ ਦੇ ਵਿੱਚ ਇੱਕ ਬਹੁਤ ਮੰਦ ਭਾਗੀ ਤੁਕਾਇਕ ਘਟਨਾ ਕੱਢੀ ਕਿ ਜ਼ਹਿਰੀਲੀ ਸ਼ਰਾਬ ਪੀਣ ਨਾਲ ਹੁਣ ਤੱਕ ਜੋ ਸਾਡੇ ਕੋਲੇ ਪੋਟੇ 17 ਦੇ ਕਰੀਬ ਹਨ ਹੋਈਆਂ ਮੌਤਾਂ ਹੋਈਆਂ ਜਿਹੜੇ ਪਿੰਡ ਚ ਅੱਪਾ ਗੁਰੂ ਘਰ ਚ ਖੜੇ ਆ ਇਸ ਪਿੰਡ ਦੀਆਂ ਘਟੂ ਘਟ ਇਸੇ ਪਿੰਡ ਦੀਆਂ ਪੰਜ ਤੋਂ 6 ਮੌਤਾਂ ਇਸੇ ਪਿੰਡ ਦੀਆਂ ਨੇ ਪੰਘਾਲੜੀ ਦੀਆਂ ਨੇ ਪੰਜ ਹਰੀਏਵਾਲ ਦੀਆਂ ਨੇ ਤਲਵੰਡੀ ਦੀਆਂ ਨੇ ਸੋ ਇੱਕ ਮਤਲਬ ਕਤਲ ਹੀ ਨਹੀਂ ਅਸਲ 'ਚ ਮੌਤਾ ਨਹੀਂ ਕਿ ਅਸੀਂ ਹੁਣ ਤੱਕ 10 ਜਿਹੜੇ ਦੋਸ਼ੀ ਨੇ ਉਹਨਾਂ ਨੂੰ ਫੜ ਚੁੱਕੇ ਆ ਤੇ ਜਿਹੜੇ ਸਪਲਾਈ ਕਰਦੇ ਸੀ ਜਾਂ ਜਿਹੜੇ ਕਿਥੋਂ ਤੱਕ ਲੈ ਕੇ ਆਉਂਦੇ ਸੀ ਚੇਨ ਦਾ ਪਤਾ ਲੱਗ ਹੀ ਜਾਂਦਾ ਹੈ ਕੌਣ ਕੌਣ ਕਿਹਨੂੰ ਸਪੋਰਟ ਕਰਦਾ ਸੀ ਦਿੱਲੀ ਤੱਕ ਵੀ ਤਾਰ ਜੁੜੇ ਨੇ ਦਿੱਲੀ ਵੀ ਸਾਡੀ ਟੀਮ ਗਈ ਹੋਈ ਹੈ ਤੇ ਪਾਵੇਂ ਜਿਹੜਾ ਮਰਜ਼ੀ ਹੋਵੇ ਇਹਦੇ ਵਿੱਚ ਪਾਵੇਂ ਕੋਈ ਪਾਵਰਫੁਲ ਹੋਵੇ ਪਾਵੇਂ ਪਾਵਰਫੁਲ ਰਿਆ ਹੋਵੇ ਪਾਵੇਂ ਕੋਈ ਜਿੰਨਾ ਮਰਜ਼ੀ ਉਹਦੀ ਸਰਕਾਰੇ ਦੁਆਰੇ ਪਹੁੰਚ ਹੋਵੇ ਜਾਂ ਵਟਐਵਰ ਬਖਸ਼ਿਆ ਨਹੀਂ ਜਾਊਗਾ ਕਿਉਂਕਿ ਬਹੁਤ ਹੀ ਗਰੀਬ ਘਰਾਂ ਦੇ ਇਕੱਲੇ ਇਕੱਲੇ ਕਮਾਊਂਸੀ ਲਗਭਗ ਛੋਟੇ ਛੋਟੇ ਬੱਚੇ ਉਹਨਾਂ ਦੀਆਂ ਕਿਸੇ ਦੀ ਮਾਂ ਕਿਸੇ ਦੀ ਦਾਦੀ ਦੇਦੀ ਭੈਣ ਉਹਨਾਂ ਦੇ ਥਰੂ ਜਿਹੜੇ ਉਹ ਦੇਖੇ ਨਹੀਂ ਜਾ ਰਹੇ ਪੈਸੇ ਨਾਲ ਕੋਈ ਜਾਣਤਾ ਨਹੀਂ ਵਾਪਸ ਲੈ ਸਕਦੇ ਪਰ ਕਿਉਂਕਿ ਉਹ ਪਰਿਵਾਰ ਹੈਂਡ ਟੂ ਮੌਤ ਨੇ ਜਿਹੜੇ ਅੱਜ ਹੀ ਕਮਾਉਂਦੇ ਸੀ ਅੱਜ ਹੀ ਸ਼ਾਮ ਨੂੰ ਖਾਂਦੇ ਸੀ ਉਹ ਜੀ ਚਲੇ ਗਏ 10-10 ਲੱਖ ਰੁਪਈਆ ਜਿੰਨੀਆਂ ਮੌਤਾਂ ਹੋਈਆਂ ਉਹਨਾਂ ਦੇ ਬੱਚਿਆਂ ਦੀ ਪੜ੍ਹਾਈ ਉਹ ਵੀ ਅਸੀਂ ਜਿਹੜਾ ਉਹ ਅਕਾਊਂਟ ਨੰਬਰ ਵਗੈਰਾ ਉਹਨਾਂ ਦੇ ਜਿੰਨੇ ਵੀ ਹੈਗੇ ਨੂੰ ਲੈ ਕੇ ਡੀਸੀ ਸਾਹਿਬ ਨੂੰ ਕਹਤਾ ਕੱਲ ਤੱਕ ਮੇਰੇ ਕੋਲ ਫੈਲਾ ਆ ਜਾਣਗੇ ਸਾਰਿਆਂ ਦੀਆਂ ਇਹਨਾਂ ਦੇ ਬੱਚੇ ਛੋਟੇ ਆ ਕਿਉਂਕਿ ਜੇ ਛੋਟੇ ਬੱਚੇ ਆ ਤਾਂ ਪੜਾਉਣ ਤੱਕ ਹੀ 10ਵੀਂ 12ਵੀਂ ਤੱਕ ਪਹੁੰਚਣ ਨੂੰ ਕਾਫੀ ਸਾਲ ਲੱਗ ਜਾਂਦੇ ਤਾਂ ਅਸੀਂ ਉਹਨਾਂ ਦੇ ਪਰਿਵਾਰ ਚੋਂ ਜਾਂ ਉਹਨਾਂ ਦੇ ਬਲੱਡ ਰਿਲੇਸ਼ਨ ਚੋਂ ਕੋਈ ਬੰਦਾ ਜੇ ਜਾਂ ਕੋਈ ਕੋਈ ਬੇਟੀ ਜਾਂ ਕੋਈ ਉਹਨਾਂ ਦੀ ਭੈਣ ਜੇ ਉਹ ਨੌਕਰੀ ਕਰਨ ਦੇ ਕਾਬਿਲ ਹੈਗੀ ਹੈ ਤਾਂ ਅਸੀਂ ਉਹਨਾਂ ਨੂੰ ਇੱਕ ਵਾਰੀ ਉਹਨਾਂ ਦਾ ਉਸ ਪਰਿਵਾਰ ਦਾ ਖਰਚਾ ਜਿਹੜਾ ਉਹ ਤੋਂ ਚਲਵਾ ਦਾਂਗੇ ਤੇ ਇੱਕ ਬੱਚੇ ਨੇ ਪਲੱਸ 2 ਕੀਤੀ ਹੋਈ ਹੈ ਨੌਕਰੀ ਤਾਂ ਉਹਨੂੰ ਦੇ ਸਕਦੇ ਆਉਣੇ ਪਰ ਮੈਂ ਕਹਾਂ ਵੀ ਜੇ ਦੋ ਸਾਲ ਤਿੰਨ ਸਾਲ ਦੇ ਵਿੱਚ ਬੀਏ ਹੋ ਜੂਗੀ ਤਾਂ ਜ਼ਿਆਦਾ ਵੱਡੀ ਨੌਕਰੀ ਮਿਲ ਜੂਗੀ ਫਿਰ ਅੱਗੇ ਜਾ ਜ਼ਿਆਦਾ ਚਾਂਸ ਟੱਕੀਆਂ ਦੇ ਵੀ ਰਹਿੰਦੇ ਆ ਸੋ ਬਿਲਕੁਲ ਇਹ ਕਿਸੇ ਵੀ ਪਰਿਵਾਰ ਦਾ ਚੁੱਲ੍ਹਾ ਜਿਹੜਾ ਉਹ ਅਸੀਂ ਬੁਝਣ ਨਹੀਂ ਦੇਵਾਂਗੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਅਸੀਂ ਜੋ ਫੜੇ ਨੇ ਹੁਣ ਤੱਕ ਉਹ ਤੋਂ ਬਾਅਦ ਚੇਨ ਚੇਨ ਜੁੜੀ ਜਾਂਦੀ ਹੈ ਅੱਗੇ ਕੜੀਆਂ ਕਿਤੇ ਤੱਕ 600 ਲੀਟਰ ਦਾ ਆਨਲਾਈਨ ਆਰਡਰ ਕੀਤਾ ਹੋਇਆ ਸੀ ਮੈਥਨੋਲ ਸੀ ਇਹ 600 ਲੀਟਰ ਦਿੱਲੀ ਤੋਂ ਆਰਡਰ ਕੀਤਾ ਹੋਇਆ ਸੀ ਹੋਰ ਇਹ ਮੈਥਨੋਲ ਸਈ ਕਈ ਵਾਰੀ ਮੈਨੂੰ ਦੱਸਿਆ ਪਿੰਡ ਵਾਲਿਆਂ ਨੇ ਕਿ ਕੱਲੀ-ਕੱਲੀ ਮੌਤ ਹੋ ਜਾਂਦੀ ਹੈ ਤਾਂ ਉਹਨੂੰ ਕਿਸਮਤ ਕਹਿ ਕੇ ਜਾਂ ਰੱਬ ਦਾ ਭਾਣਾ ਮੰਨ ਕੇ ਵੇਜ ਜਾਂਦੇ ਪਰ ਹੁਣ 17 ਜਦੋਂ ਕੱਠੀਆਂ ਹੀ ਪਿੰਡਾਂ ਚ 4-5 ਪਿੰਡਾਂ ਚ ਹੋਈਆਂ ਤਾਂ ਉਹਨੇ ਮਾਮਲਾ ਉੱਪਰ ਕੇ ਸਾਹਮਣੇ ਆਇਆ ਤੇ ਬਿਲਕੁਲ ਨਾਰ ਖੜਾਗੇ ਪਰਿਵਾਰ ਦੇ ਇਸ ਤੋਂ ਪਹਿਲਾਂ ਜਦੋਂ ਤਰਨਤਾਰਨ ਦੇ ਨੇੜੇ ਤੇ ਉਧਰ ਜੰਡਿਆਲਾ ਗੁਰੂ ਦੇ ਪਿੰਡਾਂ 'ਚ 150 ਮੌਤਾਂ ਹੋਈਆਂ ਸੀ ਬਿਲਕੁਲ ਸੇਮ ਲੱਛਣ ਹੋਈ ਨਹੀਂ ਪਹਿਲਾਂ ਅੱਖਾਂ ਵੀ ਨਿਗਾ ਜਾਂਦੀ ਹੈ ਫਿਰ ਮੂੰਹ 'ਚ ਝੱਗ ਆਉਂਦੀ ਹੈ ਕਈ ਤਾਂ ਮੈਨੂੰ ਸਰਪੰਚ ਸਾਹਿਬ ਨੇ ਦੱਸਿਆ ਕਿ ਮੇਰੇ ਕੋਲੇ 9 ਵਜੇ ਤੱਕ ਬੈਠਾ ਰਿਹਾ 10 10 ਵਜੇ ਮੇਰੇ ਕੋਲ ਗਿਆ 9 ਵਜੇ ਮੇਰੇ ਕੋਲ ਆਇਆ ਸੀ 10 ਵਜੇ ਗਿਆ ਤੇ ਸ਼ਾਮ 5 ਵਜੇ ਮੌਤ ਹੋ ਉਹ ਉਦੋਂ ਤੱਕ ਸਰੀਰ ਜਿਹੜਾ ਉਹਦਾ ਉਹ ਜ਼ਹਿਰ ਬ੍ਰੇਨ ਤੱਕ ਚਲੀ ਗਈ। ਤੋਂ ਬਹੁਤ ਮੰਦਪਾ ਕੇ ਕੱਟਣਾ। ਔਰ ਸਾਡਾ ਜੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਉਹਦੇ ਵਿੱਚ ਇਹ ਵੀ ਹੈਗਾ ਕਿ ਜ਼ਹਿਰਾਂ ਜਿਹੜੀਆਂ ਬਣ ਰਹੇ ਨੇ ਔਰ ਜੋ ਮੈਥਨੋਲ ਨੂੰ ਡਿলিউਟ ਕਰਕੇ ਫੈਲੀਆਂ ਚ ਪਾ ਲੈਂਦੇ ਨੇ ਬੈਕਟ ਜੇ ਬਣਾ ਲੈਂਦੇ। ਉਹਦੀ ਕੋਈ ਡਿਗਰੀ ਨਹੀਂ ਚੈੱਕ ਕਰਦਾ ਉਹਦੀ ਕੋਈ ਕੁਝ ਨਹੀਂ ਹੋ ਤਾਂ ਬਸ ਗਾਸ ਤੋਂ 20 ਰੁਪਈਆ 10 ਤੋਂ 20 ਰੁਪਈਆ ਦਾ ਉਹ ਉਹਨਾਂ ਨੂੰ ਦਿੰਦੇ ਆ। ਸੋ ਮਤਲਬ ਕੋਈ ਐਡਾ ਵੱਡਾ ਪਰ ਕਿਉਂਕਿ ਗਿਣਤੀ ਬਹੁਤ ਜ਼ਿਆਦਾ ਹੋਣੀ ਤਾਂ ਮਾਫੀਆ ਬਣ ਜਾਂਦਾ ਤੇ ਇਹਨੂੰ ਅਸੀਂ ਸਾਡੇ ਐਕਸਾਈਜ਼ ਦੇ ਸਾਰੇ ਅਫਸਰ ਨੇ ਦੋ ਦੋ ਅਸੀਂ ਐਕਸਾਈਜ਼ ਦੇ ਇੱਕ ਇਨਸਪੈਕਟਰ ਨੂੰ ਤੇ ਐਕਸਾਈਜ਼ ਨਾਲ ਸੰਬੰਧਿਤ ਹੋਰ ਅਫਸਰਾਂ ਨੂੰ ਦੋਨੋਂ ਅਸੀਂ ਸਸਪੈਂਡ ਵੀ ਕੀਤਾ ਤੇ ਐਕਸਾਈਜ਼ ਇੱਕ ਤਾਂ ਇਥੋਂ ਦੇ ਆਪਣਾ ਜੋਰਵਾਲ ਜੀ ਹੋਣਗੇ ਇਕਦਾ ਇਥੋਂ ਦੇ ਜਿਹੜੇ ਇਨਸਪੈਕਟਰ ਨੇ ਸਾਈਜ਼ ਇਨਸਪੈਕਟਰ ਜਿਨ੍ਹਾਂ ਦੇ ਜੀ ਹੁੰਦੇ ਦੇਖ ਜਿਹੜੇ ਅੰਮ੍ਰਿਤਸਰ ਨਾਲ ਰਿਲੇਟਡ ਚਾਈਜ਼ ਦੇਖਦੇ ਆ ਹਾਂ ਜੀ ਲੋਕਲ ਡੀਐਸਪੀ ਵੀ ਜਿਹੜੇ ਆ ਉਹਨਾਂ ਨੂੰ ਉਹਨਾਂ ਨੂੰ ਵੀ ਅਸੀਂ ਕਿਉਂਕਿ ਇਹ ਕੰਮ ਮੈਂ ਦੇਖੋ ਪੁਲਿਸ ਦੀ ਜਾਂ ਬਿਊਰੋਕ੍ਰੇਸੀ ਦੀ ਜਾਂ ਪੋਲੀਟੀਕਲ ਸ਼ਹਿਰ ਤੋਂ ਬਿਨਾ ਤਾਂ ਹੋ ਨਹੀਂ ਸਕਦਾ ਐਂ ਕੌਣ ਇਹ ਸੜਕਾਂ ਦੇ ਲਈ ਫਿਰਦਾ ਹੋਊਗਾ ਜੀ ਕੋਈ ਨਾ ਕੋਈ ਤਾਂ ਤਾਂ ਉਹਦਾ ਆਕਾ ਕੋਈ ਮਾਈਕਾਪ ਹੁੰਦਾ ਹੈ ਤਾਈ ਬਦ ਕੋਈ ਸਮਾਂ ਵਿੱਚ ਬਹੁਤ ਜ਼ਿਆਦਾ ਹੈ ਕਈ ਵਾਰੀ ਲਿੱਸੇਟ ਲਿੱਕਰ ਤੁਹਾਡੇ ਉੱਪਰ ਖੜੀ ਗਈ ਹੈ ਲੇਕਿਨ ਇਸ ਬਾਉਂਡੂ ਦੇ ਕਾਰਟੋ ਜਿਹੜੇ ਚੱਲ ਕੀਵੇਂ ਰਿਹਾ ਹੈ ਉਹ ਇਹਨਾਂ ਖਾਸ ਕਰ ਇਸ ਬੈਕ ਦੇਖੋ ਜਿਹੜਾ ਦੇਖੋ ਇਹ ਬਾਰਡਰ ਏਰੀਆ ਹੈ ਬਾਰਡਰ ਏਰੀਆ ਚ ਹੈ ਬਾਰਡਰ ਏਰੀਆ ਦੇ ਵਿੱਚ ਨਿੰਨ ਰਕਸ ਵੀ ਹੈ ਤੇ ਚਾ ਵੀ ਹੈ ਤਾਂ ਬਾਰਡਰ ਏਰੀਆ ਥੋੜਾ ਜ਼ਿਆਦਾ ਇਸ ਤਰ੍ਹਾਂ ਦਾ ਹੁੰਦਾ ਹੈ ਕਿਉਂਕਿ ਇਹ ਜਿਹੜਾ ਡੂੰਗੀਆਂ ਨੇ ਮੈਂ ਤੁਹਾਨੂੰ ਦੱਸਿਆ ਨਾ ਕਿ ਤੇ ਅਸੀਂ ਜੜਾਂ ਤੱਕ ਹੀ ਪਹੁੰਚਣ ਦੀ ਕੋਸ਼ਿਸ਼ ਕਰ ਰਹੇ ਹੁਣ ਪੱਤਿਆਂ ਤੇ ਸਪਰੇਅ ਕਰੀ ਜਾਈਏ ਸੌਂਕ ਜੜਾਂ ਚ ਹੋਵੇ ਉਹਦਾ ਕੀ ਫਾਇਦਾ ਦੇਖੋ ਹਜੇ ਤੱਕ 10 ਬੰਦੇ ਫੜੇ ਗਏ ਨਹੀਂ ਜਿਨ੍ਹਾਂ ਚੋਂ ਕੁਝ ਕਹਾ ਅੱਗੇ ਨਾ ਲੈ ਰਹੇ ਨੇ ਉਹ ਮੈਂ ਇਥੇ ਦੱਸ ਨਹੀਂ ਸਕਦਾ ਮਤਲਬ ਹੋਸਾ ਤੱਕ ਕੋਈ ਕਿਸੇ ਪੱਡੇ ਲੈਵਲ ਤੱਕ ਕੋਈ ਅਫਸਰਾਂ ਚ ਜਾਂ ਵੱਡੇ ਜਿਹੜੇ ਲੀਡਰ ਨੇ ਉਹਨਾਂ ਦਾ ਵੀ ਸ਼ਹਿਰ ਵਿੱਚ ਆ ਜਾਓ ਆਪ ਥੋੜੀ ਆਉਂਦੇ ਦੇਖੋ ਆਪ ਥੋੜੀ ਆਉਂਦੇ ਪੇਚਣ ਕਾਹਦਾ ਸ਼ਿਕਾਇਤਾਂ ਨਹੀਂ ਕਰਦੇ ਫੈਕਟਰੀਆਂ ਜਿਹੜੀਆਂ ਫੈਕਟਰੀਆਂ ਕੌਣ ਚਲਾ ਲੂਗਾ ਜੀ ਐ ਉਹ ਤਾਂ ਕੋਈ ਨਾ ਕੋਈ ਤਾਂ ਕੋਈ ਨਾ ਕੋਈ ਤਾਂ ਉਹਨੂੰ ਬਿਊਰੋਕ੍ਰੇਸੀ ਜਾਂ ਫਿਰ ਜਿਹੜੀ ਪੋਲਿਟਿਕਸ ਦੇ ਵਿੱਚ ਵੱਲੋਂ ਫੈਲਾ ਹੋਇਆ ਜੀ ਸਿਸਟਮ ਹੈ ਪੂਰੇ ਪੰਜਾਬ ਦੇ ਨਾਲ ਪਾਉਂਗੇ ਜੀ ਬੱਸਾਂ ਚਾਹ ਆਸਪੋਰਟ ਹੋ ਰਹੀ ਸੀ ਜੀ ਐਜ਼ ਅ ਕੋਰੀਅਰ ਸੋਰੀਆਂ ਸੰਨ ਥੋੜਾ ਜਿਹਾ ਪੈਸੇ ਦੇ ਕੇ ਉਹ ਬੱਸਾਂ ਨੂੰ ਟ੍ਰਾਂਸਪੋਰਟ ਕਰ ਰਹੇ ਸੀ ਨੇ ਉਹ ਜਿੋਂ ਜਿੋਂ ਸਾਨੂੰ ਦੇਖੋ ਪਤਾ ਲੱਗੀ ਜਾਊਗਾ ਸਾਰਾ ਕੁਝ ਸਾਨੂੰ ਤਾਂ ਅਸੀਂ ਇਸ ਮਾਮਲੇ 'ਚ ਕਿਉਂਕਿ ਇੱਕ ਤਾਂ ਯੁੱਧ ਵਾਲੇ ਇਧਰੋਂ ਜਿਹੜਾ ਬਾਰਡਰ ਦਾ ਏਰੀਆ ਹੈ ਬਾਰਡਰ ਤੇ ਤਣਾਅ ਹੈ ਬਲੈਕਆਊਟ ਵੀ ਮਤਲਬ ਹਰ ਰੋਜ਼ ਵਾਂਗੂ ਇਹ ਇਨਾਂ ਏਰੀਆ ਚ ਹੁੰਦਾ ਹੈ ਸੋ ਸੱਟ ਸੱਪੁਲਿਸ ਦਾ ਥੋੜਾ ਧਿਆਨ ਉਧਰ ਵੀ ਹੋ ਜਾਂਦਾ ਕਈ ਵਾਰੀ ਪਰ ਉਹ ਫਿਰ ਇਹਦਾ ਫਾਇਦਾ ਠਾਣ ਦੀ ਕੋਸ਼ਿਸ਼ ਕਰਦੇ ਆ ਕਿ ਹੁਣ ਥੋੜਾ ਜਿਹਾ ਮਤਲਬ ਧਿਆਨ ਕਿਧਰੇ ਹੋਰ ਹੈ ਸੋ ਜੋ ਵੀ ਇਹਦੇ ਵਾਸਤੇ ਜ਼ਿੰਮੇਵਾਰ ਰਹੂ ਹੋਊਗਾ ਫੀਲਡ ਦੇ ਵਿੱਚ ਐ ਅਫਸਰ ਹੋਵੇ ਕੋਈ ਚਾਹੇ ਕੋਈ ਬੈਕਗਰਾਉਂਡ ਤੇ ਕੋਈ ਹੋਰ ਇਹਨੂੰ ਚਲਾਉਣ ਵਾਲਾ ਕੋਈ ਅਕਾ ਹੋਵੇ ਸਖਤ ਕਰਦੇ ਇਹਨੂੰ ਪਿੰਡ ਵਾਲੇ ਆ ਸਾਡੀ ਸ਼ਿਕਾਇਤ ਹੈ ਬੜਾ ਤੁਸੀਂ ਬਈ ਵਾਰ ਮੈਂ ਦੱਸਿਆ ਮੈਨੂੰ ਮੈਨੂੰ ਪਿੰਡ ਵਾਲਿਆਂ ਨੇ ਵੀ ਦੱਸਿਆ ਕਿ ਮਤਲਬ ਪਹਿਲਾਂ ਇੱਕ ਇੱਕ ਮੌਤ ਹੋ ਜਾਂਦੀ ਸੀ ਤਾਂ ਉਹਨੂੰ ਰੱਬ ਦਾ ਪਾਣਾ ਮੰਨ ਲਿਆ ਜਾਂਦਾ ਸੀ ਹੁਣ ਜਦੋਂ ਇਕੱਠੀਆਂ ਇੱਕ ਪੂਰੀ ਖੇਪ ਹੀ ਕੋਈ ਜ਼ਹਿਰੀਲੀ ਆ ਗਈ ਉਹਦੇ ਨਾਲ ਪਤਾ ਲੱਗ ਗਿਆ ਮਸਲਾ ਬਣੇ ਤੇ ਅਸੀਂ ਇਹਦੇ ਅਸੀਂ ਇਹਦੀ ਜੜ ਤੱਕ ਜਾਵਾਂਗੇ ਪਿੰਡ ਵਾਲੇ ਕਹਿ ਰਹੇ ਆ ਕਿ ਜਦੋਂ ਸ਼ਿਕਾਇਤ ਕਰਦੇ ਸੀਗੇ ਅਸੀਂ ਪੁਲਿਸ ਜਾ ਕੇ ਤਾਂ ਪਿੰਡ ਵਾਲੇ ਹੀ ਜੋਕੀਏ ਉਹਨੂੰ ਫਾਕੇ ਲੈ ਜਾਂਦਾ ਸੀ ਆਹੀ ਤਾਂ ਮੈਂ ਤੁਹਾਨੂੰ ਆਹੀ ਤਾਂ ਦੇਖੋ ਗੁਰਦੁਆਰਾ ਸਾਹਿਬ ਵੀ ਅਨਾਊਂਸਮੈਂਟਸ ਕਰ ਰਹੇ ਆ ਹੁਣ ਅਸੀਂ ਡਰੱਗ ਦੇ ਮਾਮਲੇ 'ਚ ਕਿ ਭਾਈ ਜੇ ਕੋਈ ਪਿੰਡ ਦਾ ਬੰਦਾ ਫੜਿਆ ਜਾਂਦਾ ਨਸੀਬ ਵਜਿਦਾ ਉਹ ਵੀ ਕੋਈ ਜ਼ਮਾਨਤ ਕਰਾਉਣਾ ਜਾਵੇ ਉਹ ਵੀ ਉਹਦੇ ਮਗਰ ਕੋਈ ਜਾਵੇ ਨਾ ਤਾ ਇਹ ਨਹੀਂ ਤਾਂ ਉਹਦਾ ਸਮਾਜਿਕ ਪਾਈ ਕਰ ਦਿੱਤਾ ਇਹਨਾਂ ਲੋਕਾਂ ਪਿੱਛੇ ਕੋਈ ਸਿਆਸੀ ਕਾਰਨ ਸੀ ਪਿੰਡ ਵਾਲੇ ਦਾ ਕਹਿਣਾ ਹੈ ਅਦਰ ਲੱਗ ਜੂਗਾ ਪਤਾ ਜੀ ਜਦੋਂ ਦੁੱਧਾ ਦੁੱਧ ਪਾਣੀ ਤੇ ਪਾਣੀ ਹੋ ਜੂਗਾ ਬਿਲਕੁਲ ਕਿਹੜੇ ਸੀਨੀਅਰ ਲੈਵਲ ਤੇ ਕੁਝ ਕੁਝ ਹੋ ਜੇ ਪੋਲੀਟਿਸ਼ੀਅਨਸ ਵੇ ਜਨਾਦੀ ਮੈਂ ਤੁਹਾਨੂੰ ਦੱਸਿਆ ਕਿ ਦੇਖੋ ਇਹ ਬਿਊਰੋਕ੍ਰੇਸੀ ਜਾਂ ਪੁਲਿਸ ਜਾਂ ਪੋਲੀਟਿਕਸ ਇਹਨਾਂ ਦੇ ਕਿਸੇ ਨਾ ਕਿਸੇ ਦੇ ਸਹਿਯੋਗ ਤੋਂ ਬਿਨਾ ਕੰਮ ਚੱਲ ਹੀ ਨਹੀਂ ਸਕਦਾ ਹੁਣ ਅੱਜ ਤਾਂ ਮੈਂ ਦੱਸ ਨਹੀਂ ਸਕਦਾ ਇੱਕ ਮਿੰਟ ਇਹ ਜਾਂਚ ਕਰਕੇ ਤੁਹਾਨੂੰ ਜਿਸ ਜਿਸ ਦਿਨ ਹੋ ਗਿਆ ਸਾਰਾ ਕੁਝ ਉਹ ਦਿਨ ਦੱਸ ਦਾਂਗੇ ਪਰਚਾ ਦਾ ਦਿੱਲੀ ਦਿੱਲੀ ਦਾ ਪਤਾ ਹੀ ਲੱਗਿਆ ਦਿੱਲੀ ਤਾਂ ਚਲੇ ਗਏ ਸਾਡੇ ਨਹੀਂ ਨਹੀਂ ਬਿਲਕੁਲ ਅਸੀਂ ਨਾਟ ਓਨਲੀ ਅੰਮ੍ਰਿਤਸਰ ਜਾਂ ਵੀ ਜਿੱਥੇ ਘਟਨਾ ਹੋ ਗਈ ਉੱਥੇ ਅਸੀਂ ਸਾਰੇ ਪੰਜਾਬ ਦੇ ਵਿੱਚ ਇਹ ਚੈੱਕਅਪ ਇਹ ਮਾਰਾਂ ਦੇ ਚੈੱਕਅਪ ਪੂਰਾ ਸਕੈਨ ਕਰਕੇ ਕਿ ਜਿੱਥੇ ਕੋਈ ਇਦਾਂ ਦਾ ਕੰਮ ਚੱਲਦਾ ਉਹਨਾਂ ਨੂੰ ਵਾਰਨਿੰਗ ਵੀ ਦੇ ਕੇ ਪਹਿਲਾਂ ਅਸੀਂ ਜਿਸ ਤਰ੍ਹਾਂ ਡਰੱਗਸ ਦੇ ਵਿੱਚੋਂ ਗਿਰ ਨਾ ਜੁੱਧ ਨਸ਼ਾ ਵਿਰੋਧਾ ਤਾਂ ਨਸ਼ੇ ਦੇ ਵਿੱਚ ਇਹ ਵੀ ਤਾਂ ਹੋ ਗਿਆ ਜ਼ਹਿਰ ਜਿਹੜੀ ਜਿੱਤ ਵੰਡੀ ਜਾਂਦੇ ਸੋ ਸਖਤ ਕਾਰਵਾਈ ਹੋਊਗੀ ਪਰਿਵਾਰਾਂ ਦੇ ਨਾਲ ਖੜਾਂਗੇ ਔਰ ਇਹੀ ਕੋ ਪ੍ਰਮਾਤਮਾ 기ਰਦਾਸ ਕਰਦੇ ਆ ਅੱਜ ਗੁਰੂ ਘਰ ਖੜੇ ਆ ਕਿ ਪ੍ਰਮਾਤਮਾ ਜਿਹੜੇ ਚਲੇ ਗਏ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਵੇ ਤੇ ਜਿਹੜੇ ਉਹਦੇ ਪਿੱਛੇ ਪਰਿਵਾਰ ਨੇ ਉਹਨਾਂ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ ਔਰ ਅਰਦਾਸ ਇਹੀ ਕਰਦੇ ਆ ਕਿ ਰਸੇ ਪੰਜਾਬੀ ਧਰਤੀ ਤੇ ਲੋਕ ਇੰਨੇ ਦਰਿਆ ਦਿਲ ਨੇ ਉਕੇ ਜਿਸ ਨੂੰ ਕਹਾਣੀ ਮਰਨਿੰਦੇ ਪਰ ਸਰਕਾਰਾਂ ਨਾਲ ਖੜਨਗੇ ਸੱਚੇ ਦਿਲੋਂ ਇਹਨਾਂ ਦੇ ਪਰਿਵਾਰਾਂ ਦੇ ਨਾਲ ਖੜਾਂਗੇ ਕੋਈ ਵੀ ਕਾਗਜ਼ ਪੱਤਰ ਦੀ ਜਾਂ ਕੋਈ ਸਾਈਨ ਕਰਾਉਣ ਦੀ ਉਹਦੇ ਵਾਸਤੇ ਖੱਜਲ ਖਵਾਰ ਹੋਣਾ ਅੰਮ੍ਰਿਤਸਰ ਜਾ ਕੇ ਇਹ ਵੀ ਨਹੀਂ ਸੀ ਅਫਸਰ ਘਰੇ ਆਉਣਗੇ ਇਹਨਾਂ ਦੇ ਕੱਲੇ ਕੱਲੇ ਦੀ ਫਾਈਲ ਬਣਾ ਕੇ ਲੈ ਕੇ ਮਾਨ ਸਾਹਿਬ ਵੀ ਪਿੰਡ ਵਿੱਚ ਗਿਆ ਇਹਨੇ ਪਿਛਲੇ 40 45 ਸਾਲਾਂ ਤੋਂ ਇੱਥੇ ਜਿਹੜੀ ਸ਼ਰਾਬ ਉਹ ਵੇਚੀ ਜਾ ਰਹੀ ਸੀ ਜੇ ਵਾਲ ਪਿੰਡ ਦੇ ਬਿਲਕੁਲ ਸਾਹਮਣੇ ਕੇਵਲ ਸੜਕ ਪਾਰ ਕਰਦਿਆਂ ਪੁਲਿਸ ਚੌਕੀ ਆ ਪੰਗਾਲੀ ਕੀ ਪੁਲਿਸ ਨੂੰ ਇੰਨੀ ਨਜ਼ਦੀਕ ਨਹੀਂ ਪਤਾ ਲੱਗਿਆ ਕਿ ਨਸ਼ਾ ਵੇਚੀ ਦਾ ਇਸ ਦਾ ਦੁੱਖ ਹੈ ਨਾ 40-45 ਸਾਲਾਂ ਤੋਂ ਮਤਲਬ ਜਿਹੜਾ ਲੱਗਿਆ ਹੋਇਆ ਸ਼ੌਂਕ ਹੈ ਉਹ ਹੁਣ ਕਰਤਾ ਰਹੇ ਹਾਂ ਸੀ ਆਪਣੇ ਖੁਦੋਂ ਤਾਂ ਪਰ ਉਦੋਂ ਦੇ ਜਿਹੜੇ ਜਿਹੜਾ ਹਲਕਾ ਪੈਂਦਾ ਉਹਨਾਂ ਦਾ ਉਹਨਾਂ ਦਾ ਨਾਂ ਤਾਂ ਸਮਗਲਿੰਗ ਤੇ ਵਿੱਚ ਜਮਾਨਤ ਤੇ ਨੇ ਉਹ ਤਾਂ ਇੱਥੇ ਆ ਕੇ ਮਿਲਫਸੋਸ ਵੀ ਕਰਕੇ ਗਏ ਨੇ ਉਹ ਜਮਾਨਤਾ ਪਿਆ ਆਪ ਜਮਾਨਤਾ ਤੈਨ ਸਮਗਲਿੰਗ ਚ ਉਹਨਾਂ ਦੇ ਕੇਸ ਚੱਲਦੇ ਸੁਪਰੀਮ ਕੋਰਟਾਂ ਚ ਸੋ ਇਹ ਮਤਲਬ ਜਦੋਂ ਬਾਗ ਦਾ ਮਾਲੀ ਬੇਈਮਾਨ ਹੋ ਜਾਏ ਫਿਰ ਬਾਗ ਦੀ ਰੱਖੀ ਕੌਣ ਕਰੂਗਾ ਜੀ ਬਾਗ ਤਾਂ ਉਜੜਨਗੇ ਸੋ ਕੋਸ਼ਿਸ਼ ਕਰ ਰਹੇ ਆ ਕਿ ਕਿ ਮਤਲਬ ਇਸ ਤੋਂ ਪਹਿਲਾਂ ਕਿ ਹੋਰ ਪੱਟੀਆਂ ਕਟਣਾਵਾ ਜਾਂ ਕੋਈ ਹੋਰ ਜ਼ਿਆਦਾ ਨੁਕਸਾਨ ਜਾਨੀ ਤੌਰ ਤੇ ਹੋਵੇ ਅਸੀਂ ਉਹਨਾਂ ਤੇ ਪਹਿਲਾਂ ਹੀ ਨੱਥ ਪਾ ਲਈਏ